ਡਰ ਨਹੀਂ ਹੁੰਦਾ ਠੰਡੀਆਂ ਤੱਤੀਆਂ ਹਵਾਵਾਂ ਦਾ, ਡਰ ਨਹੀਂ ਹੁੰਦਾ ਠੰਡੀਆਂ ਤੱਤੀਆਂ ਹਵਾਵਾਂ ਦਾ, ਜਦੋਂ ਇਕੱਠਿਆਂ ਸਮਾਂ ਬੀਤਦਾ ਏ ਭੈਣ ਭਰਾਵਾਂ ਦਾ, ਜਦੋਂ ਇਕੱਠਿਆਂ ਸਮਾਂ ਬੀਤਦਾ ਏ ਭੈਣ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਯੋਗਿਤਾ ਤੁਹਾਡੇ ਸਭ ਦੇ ਰੂਬਰੂ ਹੋਈ ਹਾਂ ਅੱਜ ਦੇ ਵਿਸ਼ੇਸ਼ ਦਿਨ ਰੱਖੜੀ ਦੇ ਤਿਉਹਾਰ ਤੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਭ ਨੂੰ ਰੱਖੜੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ ਤੇ ਹਰ ਭੈਣ ਤੇ ਉਸ ਭੈਣ ਦੇ ਭਰਾ ਲਈ ਅਰਦਾਸ ਕਰਦੀ ਹਾਂ ਕਿ ਮਾਲਕ ਸਭ ਨੂੰ ਲੰਬੀ ਉਮਰ ਬਖਸ਼ੇ ਤੇ ਤੰਦਰੁਸਤੀ ਬਖਸ਼ਣ। ਤੇ ਕਹਿੰਦੇ ਨੇ ਕਿ ਆ ਜਿਹੜਾ ਧਾਗਾ ਹੈ, ਆ ਜਿਹੜੀ ਤੰਦ ਆ, ਇਸ ਦਾ ਮੁੱਲ ਕਿੰਨਾ ਹੋਏਗਾ? ਇਸ ਦਾ ਮੁੱਲ ਦਸ ਰੁਪਏ ਹੋ ਸਕਦਾ ਹੈ, ਵੀਹ ਰੁਪਏ ਹੋ ਸਕਦਾ ਹੈ, ਤੀਹ ਰੁਪਏ ਹੋ ਸਕਦਾ ਹੈ। ਇਹ ਇੱਕ ਮੁੱਲ ਦੀ ਵਸਤੂ ਆ, ਪਰ ਇਹ ਵਸਤੂ ਜਿਹੜੀ ਆ, ਇਹ ਰੱਖੜੀ, ਇਹ ਤੰਦ, ਇਹ ਧਾਗਾ ਕਦੋਂ ਅਨਮੋਲ ਬਣਦਾ ਹੈ? ਜਦੋਂ ਇਹ ਰੱਖੜੀ ਵੀਰੇ ਦੇ ਗੁੱਟ ਤੇ ਬੱਝਦੀ ਹੈ। ਇਸ ਤੋਂ ਇਹ ਸਾਬਿਤ ਹੁੰਦਾ ਹੈ ਕਿ ਭੈਣ ਭਰਾ ਦਾ ਰਿਸ਼ਤਾ ਇੱਕ ਰੱਖੜੀ, ਇੱਕ ਧਾਗੇ, ਇੱਕ ਤੰਦ ਦਾ ਮੁਹਤਾਜ ਨਹੀਂ। ਇਸ ਰੱਖੜੀ ਨੂੰ ਮੁੱਲ ਵਾਲੀ ਵਸਤੂ ਤੋਂ ਅਨਮੋਲ ਵਸਤੂ ਬਣਾਉਂਦਾ ਹੈ ਸਾਡਾ ਪਿਆਰ, ਸਾਡਾ ਸਨੇਹ, ਸਾਡੀਆਂ ਦੁਆਵਾਂ। ਤੇ ਭੈਣ ਭਰਾ ਦਾ ਰਿਸ਼ਤਾ ਜਿਹੜਾ ਹੈ ਬਹੁਤ ਹੀ ਖੱਟਾ ਮਿੱਠਾ ਜਿਹਾ ਰਿਸ਼ਤਾ ਹੈ, ਤਕਰਾਰ ਭਰਿਆ ਵੀ ਰਿਸ਼ਤਾ ਤੇ ਪਿਆਰ ਭਰਿਆ ਵੀ ਰਿਸ਼ਤਾ ਹੈ। ਤੇ ਇਹ ਰਿਸ਼ਤਾ ਜਿਹੜਾ ਹੈ, ਅਸੀਂ ਹਰ ਉਸ ਇਨਸਾਨ ਨੂੰ ਰੱਖੜੀ ਬੰਨ੍ਹਦੇ ਹਾਂ ਜਿਹੜਾ ਸਾਡੀ ਰੱਖਿਆ ਕਰਦਾ ਹੈ, ਜਿਵੇਂ ਬਾਰਡਰ ਤੇ ਸਿਪਾਹੀਆਂ ਨੂੰ ਬੱਝਦੀ ਏ ਰੱਖੜੀ। ਕਈਆਂ ਭੈਣਾਂ ਤੇ ਕਈਆਂ ਭਰਾਵਾਂ ਨੂੰ ਰੱਖੜੀ ਆਪਣੇ ਗੁੱਟ ਤੇ ਬੰਨ੍ਹਣ ਤੋਂ ਪਹਿਲਾਂ ਉਸ ਰੱਖੜੀ ਨੂੰ ਇੱਕ ਚਿੱਠੀ ਦਾ ਸਫ਼ਰ ਤੈਅ ਕਰਨਾ ਪੈਂਦਾ ਹੈ। ਮਹੀਨਿਆਂ ਬੱਧੀ, ਹਫ਼ਤਿਆਂ ਬੱਧੀ ਪਹਿਲਾਂ ਹੀ ਜਿਹੜਾ ਹੈ ਰੱਖੜੀ ਜਿਹੜੇ ਵਿਦੇਸ਼ਾਂ 'ਚ ਬੈਠੇ ਵੀਰ ਭੈਣ ਨੇ ਆਪਣੇ ਭੈਣ ਭਰਾਵਾਂ ਨੂੰ ਰੱਖੜੀਆਂ ਭੇਜਦੇ ਨੇ। ਤੇ ਉਹਨਾਂ ਨੂੰ ਮੈਂ ਚਾਰ ਸਤਰਾਂ ਜਿਹੜੀਆਂ ਸਮਰਪਿਤ ਕਰਨਾ ਚਾਹਾਂਗੀ। ਤੰਦਾਂ ਸਾਰੀਆਂ ਮੈਂ ਆਪ ਹੱਥੀਂ ਗੁੰਦੀਆਂ, ਤੰਦਾਂ ਸਾਰੀਆਂ ਮੈਂ ਆਪ ਹੱਥੀਂ ਗੁੰਦੀਆਂ, ਤੂੰ ਮੱਥੇ ਉੱਤੇ ਲਾ ਲਈ ਵੀਰਿਆ। ਪਾ ਕੇ ਰੱਖੜੀ ਮੈਂ ਚਿੱਠੀ ਵਿੱਚ ਭੇਜਦੀ, ਪਾ ਕੇ ਰੱਖੜੀ ਮੈਂ ਚਿੱਠੀ ਵਿੱਚ ਭੇਜਦੀ, ਤੂੰ ਗੁੱਟ ਤੇ ਸਜਾ ਲਈ ਵੀਰਿਆ, ਤੂੰ ਗੁੱਟ ਤੇ ਸਜਾ ਲਈ ਵੀਰਿਆ। ਤੇ ਇਸ ਜਿਹੜਾ ਰੱਖੜੀ ਦਾ ਤਿਉਹਾਰ ਹੈ, ਇਹ ਭੈਣ ਭਰਾ ਦਾ ਰਿਸ਼ਤਾ ਕਿਸੇ ਇੱਕ ਦਿਨ ਦਾ ਮੁਹਤਾਜ ਨਹੀਂ ਹੈ, ਕਿਸੇ ਧਾਗੇ ਦਾ ਮੁਹਤਾਜ ਨਹੀਂ ਹੈ। ਤੇ ਮੈਂ ਬੇਨਤੀ ਕਰਾਂਗੀ ਉਹਨਾਂ ਸਾਰੇ ਹੀ ਭਰਾਵਾਂ ਨੂੰ, ਕਿਉਂ ਨਾ ਅਸੀਂ ਅਜਿਹਾ ਹੀ ਵਿਵਹਾਰ ਜੋ ਕਿ ਅਸੀਂ ਆਪਣੀ ਭੈਣ ਨਾਲ ਕਰਦੇ ਹਾਂ, ਸਮਾਜ ਵਿੱਚ ਵਸਦੀ, ਸਮਾਜ ਵਿੱਚ ਰਹਿੰਦੀ ਹਰ ਹਰ ਉਸ ਕੁੜੀ, ਹਰ ਉਸ ਲੜਕੀ ਦੇ ਨਾਲ ਅਜਿਹਾ ਵਿਵਹਾਰ ਕਰੀਏ ਤਾਂ ਜੋ ਉਹ ਵੀ ਸਾਡੇ ਆਲੇ ਦੁਆਲੇ ਸੁਰੱਖਿਅਤ ਮਹਿਸੂਸ ਕਰੇ।
ਤੇ ਮੈਂ ਉਹਨਾਂ ਭੈਣਾਂ ਨੂੰ ਵੀ ਬੇਨਤੀ ਕਰਨਾ ਚਾਹਾਂਗੀ ਕਿ ਜਿਨ੍ਹਾਂ ਦੇ ਵੀਰ ਨਹੀਂ ਹੁੰਦੇ, ਕਿ ਤੁਸੀਂ ਆਪਣੇ ਗੁੱਟ ਤੇ ਜ਼ਰੂਰ ਰੱਖੜੀ ਬੰਨ੍ਹਿਓ, ਕਿਉਂਕਿ ਮਾਲਕ ਨੇ ਤੁਹਾਨੂੰ ਇੰਨੇ ਕਾਬਿਲ ਬਣਾਇਆ ਹੈ ਕਿ ਤੁਸੀਂ ਆਪਣੀ ਰੱਖਿਆ ਵੀ ਖੁਦ ਕਰ ਸਕਦੇ ਹੋ ਤੇ ਆਪਣੇ ਪਰਿਵਾਰ ਦੀ ਰੱਖਿਆ ਵੀ ਖੁਦ ਕਰ ਸਕਦੇ ਹੋ। ਤੇ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਰੱਖੜੀ ਦੀ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਜੀ। ਧੰਨਵਾਦ ਜੀ।